ਐਨ ਆਈ ਦੀ ਰੇਡ ਆ, ਸਾਨੂੰ ਘਰ ਆਉਣ 'ਤੇ ਹੀ ਪਤਾ ਲੱਗਾ। ਰੇਡ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸੀਗੀ ਨਾ ਪਹਿਲਾਂ, ਅਤੇ ਉਹ ਆਪਣੀ ਜੋ ਵੀ ਇਨਵੈਸਟੀਗੇਸ਼ਨ ਕਰਨੀ ਸੀ ਉਹਨਾਂ ਨੇ ਉਹ ਕੀਤੀ ਹੈ ਜੀ।
ਕਿੰਨੇ ਕੁ ਵਜੇ ਆਏ ਸੀ ਭਾਜੀ?
ਇਹ ਤਕਰੀਬਨ ਕੋਈ ਪੰਜ ਛੇ ਵਜੇ ਦੇ ਆਸ-ਪਾਸ।
ਕਹਿੰਦੇ ਇੱਕ ਘੰਟਾ ਬਾਹਰ ਵੀ ਖਲੋਤੀ ਰਹੀ ਟੀਮ।
ਕੀ ਕੀ ਪੁੱਛ
ਹਾਂਜੀ, ਜਦੋਂ ਮੈਂ ਬੰਦੇ ਜਾਣ ਪਛਾਣ 'ਚ ਨਹੀਂ ਸੀਗੇ, ਫਿਰ ਮੈਂ ਦਰਵਾਜ਼ਾ ਨਹੀਂ ਸੀ ਖੋਲ੍ਹਿਆ ਅਤੇ ਬਾਅਦ 'ਚ ਲੋਕਲ ਬੰਦੇ ਇੱਕ ਦੋ ਆਏ ਆਪਣੇ ਅਤੇ ਫਿਰ ਮੈਂ ਦਰਵਾਜ਼ਾ ਖੋਲ੍ਹਿਆ।
ਪੁੱਛ ਕੀ ਕੀਤੀ ਗਈ?
ਕੀ ਪੁੱਛ ਗਿੱਛ ਕੀ ਹੋਈ ਜੀ?
ਪੁੱਛਗਿੱਛ ਮੇਰੇ ਤੋਂ ਕੋਈ ਨਹੀਂ ਕੀਤਾ, ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਹੈ, ਜਿਹਦੇ 'ਚ ਘਰ ਦੀ ਤਲਾਸ਼ੀ ਵਗੈਰਾ ਕੀਤੀ ਆ, ਹੋਰ ਕੁਛ ਦੋ ਤਿੰਨ ਫੋਨ ਆ ਜਿਹੜੇ ਆਪਣੇ ਉਹਨਾਂ ਨੇ ਸੀਜ਼ ਕਰਕੇ ਖੜ੍ਹੇ, ਇਸ ਤੋਂ ਇਲਾਵਾ ਕੁਛ ਨਹੀਂ।
ਕੀ ਇਨਵੈਸਟੀਗੇਸ਼ਨ? ਤਿੰਨ ਫੋਨ ਲੈ ਗਏ?
ਹਾਂਜੀ, ਮੇਰਾ, ਵਾਈਫ ਦਾ ਅਤੇ ਬੇਟੇ ਦਾ।
ਕਿਹਦਾ ਕਿਹਦਾ ਫੋਨ ਲੈ ਗਏ? ਜਿਹੜਾ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਨਾਲ ਤੁਹਾਡੀ ਕੋਈ ਰਿਸ਼ਤੇਦਾਰੀ?
ਰਿਸ਼ਤੇਦਾਰੀ ਹੈਗੀ ਹੈ ਜੀ ਬਿਲਕੁਲ, ਮੇਰੇ ਬ੍ਰਦਰ ਇਨ ਲਾ ਦਾ ਬ੍ਰਦਰ ਇਨ ਲਾ ਗੜੀ ਉਹ।
ਅੱਛਾ ਜੀ, ਇਹ ਕੀ ਲੱਗਦਾ ਉਸ ਵਜ੍ਹਾ ਕਰਕੇ ਰੇਡ ਹੋਈ?
ਹਾਂਜੀ, ਮੈਨੂੰ ਤਾਂ ਇਹੀ ਵਜ੍ਹਾ ਲੱਗਦੀ, ਕੋਈ ਹੋਰ ਵਜ੍ਹਾ ਤਾਂ ਹੈ ਨਹੀਂ।
ਕਿੰਨਾ ਸਮਾਂ ਰੇਡ ਚੱਲੀ ਹੈ?
ਤਕਰੀਬਨ ਕੋਈ ਸੱਤ ਵਜੇ ਤੋਂ ਲੈ ਕੇ ਲਾ ਲਓ ਵੀ ਚਾਰ ਸਾਢੇ ਚਾਰ ਘੰਟੇ।
ਸਾਢੇ ਚਾਰ ਘੰਟੇ ਰੇਡ, ਕੋਈ ਪੁੱਛਗਿੱਛ ਨਹੀਂ ਕੀਤੀ ਉਹਨਾਂ ਨੇ?
ਹਾਂਜੀ, ਕੋਈ ਪੁੱਛਗਿੱਛ ਨਹੀਂ ਕੀਤੀ, ਤਲਾਸ਼ੀ ਸਾਰੇ ਘਰ ਦੀ ਲਈ ਉਹਨਾਂ ਨੇ।
ਤਲਾਸ਼ੀ ਕਿੰਨੀ ਲਈ?
ਕੁਝ ਕਹਿ ਕੇ ਗਏ ਜਾਂ ਤੁਹਾਨੂੰ ਦੁਬਾਰਾ ਮਿਲਣ ਲਈ ਜਾਂ ਕਿਤੇ ਹੋਰ?
ਸਾਨੂੰ ਉਹਨਾਂ ਨੇ ਕਿਹਾ ਕਿ ਛੱਬੀ ਤਰੀਕ ਨੂੰ ਐਨ ਆਈ ਦੇ ਆਫਿਸ ਚੰਡੀਗੜ੍ਹ ਆਉਣਾ ਅਤੇ ਆਪਣੇ ਜਿਹੜਾ ਸਾਡੀ ਸਟੇਟਮੈਂਟ ਉੱਥੇ ਰਿਕਾਰਡ ਹੋਣੀ ਹੈ।
ਧੰਨਵਾਦ।